ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਣਾਉਣਾ ਜੀ ਪਕੌੜਿਆਂ ਦੀ ਸਬਜ਼ੀ। ਆਪਾਂ ਮਿਰਚਾਂ ਰੱਖ ਲਈਆਂ ਤੇ ਸਾਬਤੀਆਂ ਮਿਰਚਾਂ ਕੁੰਡੇ 'ਚ ਕੁੱਟ ਕੇ ਹੀ ਬਣਾਉਣੇ ਹੈਗੇ। ਤੇ ਲਸਣ ਗੰਢਾ ਆਪਾਂ ਚੀਰ ਲਿਆ। ਆਪਾਂ ਪਾਵਾਂਗੇ ਹੁਣ 1 ਚਮਚਾ ਨਮਕ ਦਾ ਤੇ ਮਿਰਚਾਂ ਬਸ 1 ਚਮਚਾ ਨਮਕ ਦਾ ਪਾਵਾਂਗੇ, ਇੱਕ ਹਲਦੀ ਦਾ। ਤੇ ਬੇਸਣ ਵਾਲੇ ਪਕੌੜੇ ਆਪਾਂ ਵੱਟ ਕੇ ਤਿਆਰ ਕਰ ਲਏ ਸੀ, ਪਕੌੜੇ ਵੱਟ ਕੇ ਕਰ ਲਏ ਆਪਾਂ ਤਿਆਰ ਜੀ। ਹੁਣ ਆਪਾਂ ਮਸਾਲਾ ਕੁੱਟ ਕੇ ਰੱਖ ਲਾਂਗੇ ਸਾਰਾ। ਫਿਰ ਮਸਾਲੇ ਨੂੰ ਕੁੱਟ ਕੇ ਆਪਾਂ ਮਸਾਲਾ ਕੁੱਟ ਕੇ ਤਿਆਰ ਕਰ ਲਿਆ। ਤੇ ਫਿਰ ਆਪਾਂ ਲਾਵਾਂਗੇ, ਪਹਿਲਾਂ ਪਕੌੜਿਆਂ ਨੂੰ ਤਲਾਂਗੇ ਤੇ ਫਿਰ ਆਪਾਂ ਮਸਾਲਾ ਕੱਢਾਂਗੇ। ਪਕੌੜੇ ਬਹੁਤ ਵਧੀਆ ਬਣਦੇ ਹੈਗੇ। ਬੇਸਣ ਪਾਇਆ ਸੀ ਪਹਿਲਾਂ ਆਪਾਂ, ਬੇਸਣ ਪਾ ਕੇ ਥੋੜ੍ਹੀਆਂ ਲੂਣ ਮਿਰਚਾਂ ਪਾ ਕੇ ਉਹਨਾਂ ਨੂੰ ਪਕੌੜੇ ਵੱਟ ਕੇ ਤਿਆਰ ਕਰਕੇ ਰੱਖ ਲਏ ਸੀਗੇ। ਤੇ ਕੋਈ ਸਬਜ਼ੀ ਅੱਜ ਹੈ ਨਹੀਂ ਸੀ, ਫਿਰ ਮੰਮੀ ਕਹਿੰਦੇ ਆਪਾਂ ਹੀ ਬਣਾ ਲਾਂਗੇ। ਆਪਾਂ ਆਲੂਆਂ ਨੂੰ ਨਮਕ ਲਾ ਕੇ ਰੱਖਤਾ ਵੀ ਵੈ ਬਾਦੀ ਨਿਕਲ ਜਾਂਦੀ ਆਲੂਆਂ 'ਚੋਂ, ਨਾਲੇ ਆਲੂਆਂ 'ਚ ਨੂਣ ਵੜ ਜਾਂਦਾ ਗਾ। ਤੇ ਫਿਰ ਆਪਾਂ ਆਲੂਆਂ ਨੂੰ ਕਰਤਾ, ਫਿਰ ਆਪਾਂ ਧੋ ਕੇ ਬਣਾ ਲਾਂਗੇ। ਧੋ ਕੇ ਪਾਵਾਂਗੇ ਸਾਰੇ, ਮਾਰ ਕੇ ਨੂਣ ਕੱਢ ਦਾਂਗੇ। ਆਪਣੇ ਪਕੌੜੇ ਵੀ ਤਿਆਰ ਆ ਜੀ, ਵੱਟੇ ਕੇ ਰੱਖੇ ਪਏ ਆ। ਤੇਲ ਕਲਕ ਗਿਆ। ਹੁਣ ਪਕੌੜਿਆਂ ਨੂੰ ਆਪਾਂ ਪਹਿਲਾਂ ਗੈਸ ਔਨ ਕਰਕੇ ਰੱਖਤਾ ਸੀਗਾ। ਆਪਾਂ ਤੇਲ ਪਕੌੜੇ ਕੱਢਾਂਗੇ ਵਿੱਚੋਂ ਜੋ ਪਤਲੇ ਪਤਲੇ ਵੱਟ ਲੈਣੇ। ਜੇ ਦੁਕਾਨ ਤੋਂ ਲੈਂਦੇ ਉਹ ਵਧੀਆ ਨਹੀਂ ਹੁੰਦੇ, ਕਈ ਦਿਨਾਂ ਦੇ ਪਏ ਹੁੰਦੇ ਨੇਗੇ। ਇਸ ਕਰਕੇ ਆਪਾਂ ਆਪਦੇ ਘਰੇ ਤਾਜ਼ਾ ਫਰੈਸ਼ ਕੱਢ ਕੇ ਬਣਾਉਂਦੇ ਹਾਂ ਸਬਜ਼ੀ ਨੂੰ। ਸਬਜ਼ੀ ਗਲੀ ਬਣ ਦਾਲ ਕੇ ਦਾਲ ਤਾਂ ਸੁੱਕੀ ਨਹੀਂ ਸਬਜ਼ੀ ਬਣੀ। ਤੇ ਆਪਾਂ ਹੁਣ ਪਕੌੜੇ ਕੱਢਣ ਲੱਗ ਗਏ। ਜੇ ਫੋਕੇ ਜਿਹੇ ਪਾ ਫਿਰ ਸਵਾਦ ਨਹੀਂ ਲੱਗਦੇ। ਇਹ 'ਚ ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾ ਕੇ ਬਣਾਉਣੇ ਹੈਗੇ, ਇਸ ਲਈ ਵੀ ਥੋੜ੍ਹਾ ਥੋੜ੍ਹੇ ਨਾਲ ਵਧੀਆ ਬਣ ਜਾਣਗੇ। ਹੁਣ ਇਹ ਜਾ ਕੇ ਵਧੀਆ ਟੇਸਟ ਬਣ ਜਾਣਗੇ ਕੁਰਕੁਰੇ। ਭਾਵੇਂ ਸੁੱਕੇ ਖਾ ਵੀ ਲਓ ਬੰਦਾ, ਤਾਂ ਵੀ ਬਹੁਤ ਸਵਾਦ ਬਣਦੇ ਹੈਗੇ। ਸਾਰੇ ਕੱਢ ਕੇ ਰੱਖ ਲਾਂਗੇ। ਚਲੋ ਜੀ, ਹੁਣ ਬਣ ਕੇ ਹੋ ਗਏ ਤਿਆਰ। ਥੋੜ੍ਹੇ ਕੁ ਅੱਜ ਮੰਮੀ ਨੇ ਮਾੜੇ ਕੁ ਮੋਟੇ ਵੱਟ ਤੇ ਸੀਗੇ, ਤਾਂਹੀਓ ਮੋਟੇ ਜਿਹੇ ਬਣ ਗਏ, ਨਹੀਂ ਬਰੀਕ ਵੀ ਬਣਾ ਲੈਂਦੇ। ਆਪਾਂ ਥੋੜ੍ਹਾ, ਮੈਂ ਤੁਹਾਨੂੰ ਤੇਲ ਕੱਢ ਦੂੰ, ਥੋੜ੍ਹਾ ਕੁ ਤੇਲ ਜ਼ਿਆਦਾ, ਫਿਰ ਮਸਾਲੇ ਸਬਜ਼ੀ ਬਾਹਲਾ ਤੇਲ ਵਾਲੀ ਸਬਜ਼ੀ ਚੰਗੀ ਨਹੀਂ ਲੱਗਦੀ ਹੈਗੀ। ਬਾਹਲਾ ਤੇਲ ਹੀ ਤੇਲ ਹੋਵੇ ਤੇ ਵਿੱਚ ਤੇਲ 'ਚ ਇਹ ਕੱਢੇ ਗਏ, ਤੇਲ ਵਾਲੀ ਸਬਜ਼ੀ ਹੋਵੇ, ਹੋਰ ਹੀ ਤੇਲ ਤੇਲ ਬਣਿਆ ਬਣਿਆ ਰਹਿੰਦਾ ਸਬਜ਼ੀ 'ਚ।
ਤੇ ਆਪਾਂ ਟਮਾਟਰ ਚੀਰਿਆ ਪਿਆ, ਮਸਾਲਾ ਰੈਡੀ ਕਰਿਆ ਪਿਆ, ਤਿਆਰ ਕਰਕੇ ਰੱਖਿਆ ਪਿਆ ਸੀ ਆਪਣਾ। ਅਸੀਂ ਮਸਾਲਾ ਕੁੰਡੇ 'ਚ ਹੀ ਬਣਾਉਂਦੇ ਹਾਂ ਕੁੱਟ ਕੇ, ਮਿਕਸੀ 'ਚ ਨਾ ਗ੍ਰਾਈਂਡਰ ਨਾਲ ਨਹੀਂ ਬਣਾਉਂਦੇ ਹੈਗੇ ਗੇ। ਤੇ ਆਪਾਂ ਹੁਣ ਲਾ ਦਾਂਗੇ, ਚਲੋ ਜੀ, ਆਪਾਂ ਤੜਕਾ। ਤੜਕਾ ਲਾ ਕੇ ਮਸਾਲਾ ਭੁੱਜਣ ਲਾਤਾ। ਆਲੂ ਆਪਾਂ ਧੋ ਕੇ ਸਮਾਰ ਕੇ ਰੱਖ ਲਏ ਸੀ ਕੋਲੇ ਆਪਦੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਇਹ। ਮਸਾਲਾ ਲੱਗ ਗਿਆ ਜੀ ਭੁੱਜਣ। ਚਲੋ ਹੁਣ ਆਪਾਂ ਪਾ ਦਾਂਗੇ ਟਮਾਟਰ। ਅਸੀਂ ਬਾਹਲੇ ਮਸਾਲੇ ਨਹੀਂ ਪਾਉਂਦੇ ਹੈਗੇ ਵੀ ਗਰਮ ਤੇਜ਼ਾਬ ਜ਼ਿਆਦਾ ਬਣ ਜਾਂਦਾ ਫਿਰ। ਅਸੀਂ ਬਸ ਦੋ ਨੂਣ ਮਿਰਚ ਬਸ, ਤਾਂ ਆਪਾਂ ਨੂੰ ਪਾਏ ਬਿਨਾਂ ਸਰਦਾ ਹੀ ਨਹੀਂ ਹੁੰਦਾ। ਗਰਮ ਮਸਾਲੇ ਨਹੀਂ ਪਾਉਂਦੇ ਹੈਗੇ ਗੇ। ਜੀਰਾ ਬਸ ਕੁੱਟ ਕੇ ਵੀ ਕੁੰਡੇ 'ਚ ਹੀ ਕੁੱਟ ਦਿੰਦੇ ਹੈਗੇ, ਜੀਰਾ ਪਾ ਕੇ ਵੀ। ਆਪਾਂ ਆਲੂ ਧੋ ਕੇ ਰੱਖ ਲਏ ਸੀ ਜੀ। ਚਲੋ ਜੀ, ਆਪਾਂ ਤਾਂ ਆਲੂ ਵੀ ਭੁੰਨਤੇ, ਹੁਣ ਆਪਾਂ ਪਾ ਦਾਂਗੇ ਪਕੌੜੇ ਜੀ। ਆਪਾਂ ਪਾ ਦਾਂਗੇ ਇਹਨੂੰ ਪਕੌੜੇ। ਬਹੁਤ ਕੁਰਕੁਰੇ 5 ਮਿੰਟ, ਬਹੁਤ ਟੇਸਟੀ ਸੁੱਕੇ ਖਾਣ 'ਚ ਬਹੁਤ ਸਵਾਦ ਹੁੰਦੇ ਹੈਗੇ। ਐਵੇਂ ਖਾਣਾ ਹੋਵੇ ਜੀ, ਦੁਕਾਨ ਵਾਲਿਆਂ ਵਾਂਗੂ ਬਣ ਜਾਂਦੇ, ਪਰ ਉਹ ਐਂ ਕਈ ਕਈ ਦਿਨਾਂ ਦੇ ਕੱਢੇ ਪਏ ਹੁੰਦੇ, ਪੈਕ ਕਰੇ ਪਏ ਹੁੰਦੇ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਤੇ ਹੁਣ ਦੂਸਰੀ ਸਬਜ਼ੀ ਅੱਜ ਹੈ ਨਹੀਂ ਸੀ, ਤੁਰਤ ਪਰ ਘਰੇ ਬਣਾ ਕੇ ਬਹੁਤ ਵਧੀਆ ਬਣ ਜਾਂਦੀ ਹੈ ਸਬਜ਼ੀ ਇਹ। ਆਪਾਂ ਬਣਾ ਲਈ। ਤੇ ਸਾਡੇ ਚੈਨਲ 'ਤੇ ਪਹਿਲੀ ਵਾਰ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਵੀ ਆਪਾਂ ਪਾ ਦਾਂਗੇ ਜੀ ਪਾਣੀ, ਤਰੀ ਵਾਲੇ ਬਣਾਵਾਂਗੇ। ਤਰੀ ਵਾਲੇ ਬਣਾਉਣ ਫਿਰ ਨਾਲ ਫਿਰ ਬਾਹਲਾ ਤੇਲ ਤੇਲ ਜਿਹਾ ਨਹੀਂ ਹੁੰਦਾ ਇਹ, ਫਿਰ ਨਹੀਂ ਤੇਲ ਹੀ ਤੇਲ ਹੋਈ ਜਾਂਦਾ ਸਬਜ਼ੀ 'ਚ, ਜਿਵੇਂ ਵਿਆਹਾਂ ਵਾਲੀਆਂ 'ਚ ਹੋ ਜਾਂਦਾ, ਐਵੇਂ ਨਹੀਂ ਹੁੰਦਾ। ਆਪਾਂ ਬਣਾ ਧਰਤੀ ਜੀ। ਹੁਣ ਆਪਾਂ ਤੋੜ ਕੇ ਲਿਆਉਂਦੇ ਹਾਂ ਧਨੀਆ। ਧਨੀਆ ਤੋੜ ਕੇ ਲਿਆਂਦਾ ਸੀਗਾ, ਆਪਾਂ ਡੁੰਗ ਲਿਆ, ਚੀਰ ਵੀ ਦਿੱਤਾ। ਸਬਜ਼ੀ ਵੀ ਰਿੱਝ ਰਹੀ ਆਪਣੀ। ਆਪਾਂ ਪਾ ਦਾਂਗੇ ਚ ਧਨੀਆ ਜੀ। ਧਨੀਆ ਪਾ ਕੇ ਬਹੁਤ ਵਧੀਆ ਗਾੜ੍ਹੀ ਜਿਹੀ ਹੋ ਗਈ। ਨਾਲੇ ਸਬਜ਼ੀ ਦੇ ਨਾਲ ਗਾੜ੍ਹੀ ਹੋ ਜਾਂਦੀ ਹੈਗੀ, ਮਤਲਬ ਜੇ ਵੱਧ ਪਾਣੀ ਪਾ ਤਾਂ ਵੀ ਫੁੱਲ ਜਾਂਦੇ ਆ, ਬੇਸਣ ਪਤਾ ਹੀ ਫੁੱਲ ਜਾਂਦਾ ਹੀ ਹੈਗਾ। ਬਹੁਤ ਵਧੀਆ ਸਬਜ਼ੀ ਬਣਦੀ ਹੈ। ਚਲੋ ਜੀ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸੋ ਜੀ। ਚੈਨਲ 'ਤੇ ਪਹਿਲੇ ਵਾਰ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।